ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਦੀ ਵੀਡੀਓ 'ਚ ਆਪਾਂ ਚੱਲਦੇ ਹਾਂ ਪਿੰਡ ਭੋਲੂ ਵਾਲਾ, ਪੱਖੀ, ਮੱਲੇ ਵਾਲਾ, ਪਹਿਲੂ ਵਾਲਾ, ਭਾਗਥਲਾ ਖੁਰਦ, ਭਾਗਥਲਾ ਕਲਾਂ ਤੇ ਵਾਪਸ ਪੱਖੀ ਤੋਂ ਫਿਰ ਆਵਾਂਗੇ ਫ਼ਰੀਦਕੋਟ ਨੂੰ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰੋ ਜੀ, ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ। ਆਓ ਦੇਖਦੇ ਹਾਂ ਵੀਡੀਓ, ਚੱਲਦੇ ਹਾਂ ਪਿੰਡਾਂ ਦੇ ਵਿੱਚ, ਪਿੰਡਾਂ ਦੇ ਰੰਗ। Thank you. ਪਿੰਡ ਭੋਲੂ ਵਾਲੇ ਦੇ ਨਾਲ ਦੀ ਲੰਘਦੀਆਂ ਜਿਹੜੀਆਂ ਨਹਿਰਾਂ ਹੈ ਫ਼ਰੀਦਕੋਟ ਵਾਲੀਆਂ, ਉਸ ਪੁਲ ਤੇ ਆਪਾਂ। ਇਹ ਰਾਜਸਥਾਨ ਫੀਡਰ ਹੈ। ਤੇ ਨਾਲ ਇਹ ਹੈਗੀ ਜੀ ਸਰਹੰਦ ਫੀਡਰ। ਸਾਹਮਣੇ ਪਿੰਡ ਭੋਲੂ ਵਾਲਾ ਆਪਣੀ ਸਕਰੀਨ ਤੇ। ਕਾਮੇ ਚੱਲੇ ਆ ਕੰਮ ਤੇ। ਪਿੰਡ ਭੋਲੂ ਵਾਲਾ। ਪੱਖੀ, ਇਹ ਰਾਹ ਜਾਂਦਾ ਪੱਖੀ ਨੂੰ, ਭੋਲੂ ਵਾਲੇ ਤੋਂ ਪੱਖੀ ਨੂੰ। ਹੁਣ ਚੱਲਦੇ ਆਪਾਂ ਪਿੰਡ ਪੱਖੀ, ਭੋਲੂ ਵਾਲੇ ਤੋਂ ਅੱਗੇ। ਸਾਹਮਣੇ ਸਕਰੀਨ ਦੇ ਵਿੱਚ ਪਿੰਡ ਮੱਲੇ ਵਾਲਾ, ਮੱਲੇ ਵਾਲੇ ਦਾ ਗੁਰੂ ਘਰ, ਗੁਰਦੁਆਰਾ ਸਾਹਿਬ। ਅੱਗੇ ਚੱਲ ਕੇ ਦੇਖਦੇ ਹਾਂ। ਮੱਲੇ ਵਾਲਾ ਪਿੰਡ। ਪਿੰਡ ਵੜਦਿਆਂ ਸਾਰੀ ਹਰਿਆਲੀ ਆਪਣਾ ਸਵਾਗਤ ਕਰਦੀ ਹੈ। ਇਹ ਪਸ਼ੂ ਡਿਸਪੈਂਸਰੀ, ਇੱਧਰ ਮਿਡਲ ਸਕੂਲ, ਇੱਕ ਹੋਰ ਗੁਰਦੁਆਰਾ ਸਾਹਿਬ।
ਇਹ ਪਿੰਡ ਵੀਰ ਚੱਕਰ ਵਿਜੇਤਾ ਸ਼ਹੀਦ ਨਾਇਬ ਸਿੰਘ ਗਿੱਲ ਦਾ ਪਿੰਡ ਆ ਮੱਲੇ ਵਾਲਾ। ਭਾਰਤ ਪਾਕਿਸਤਾਨ ਯੁੱਧ ਦੇ ਵਿੱਚ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ ਤੇ ਉਹਨੂੰ ਮਰਨ ਉਪਰੰਤ ਵੀਰ ਚੱਕਰ ਮਿਲਿਆ ਸੀ। ਹੁਣ ਆਪਾਂ ਪਿੰਡ ਪਹੁੰਚ ਗਏ ਜੀ, ਪਿੰਡ ਪਹਿਲੂ ਵਾਲਾ। ਆਪਣੀ ਸਕਰੀਨ ਤੇ ਹੈ ਪਿੰਡ ਪਹਿਲੂ ਵਾਲਾ, ਜ਼ਿਲ੍ਹਾ ਫ਼ਰੀਦਕੋਟ। ਪਹਿਲੂ ਵਾਲੇ ਤੋਂ ਅੱਗੇ ਦੇਖਦੇ ਹਾਂ ਕਿੱਧਰ ਨੂੰ ਚੱਲੀਏ। ਹਸਨ ਪੱਟੀ ਗੋਲੇ ਵਾਲਾ ਵਾਲੀਬਾਲ ਦਾ ਗਰਾਊਂਡ। ਪਿੰਡ ਪਹਿਲੂ ਵਾਲੇ ਦੀ ਫਿਰਨੀ ਤੇ ਸੜਕ ਬਣ ਰਹੀ ਹੈ ਅੱਗੇ। ਹੁਣ ਆਪਾਂ ਪਹਿਲੂ ਵਾਲੇ ਤੋਂ ਅੱਗੇ ਚੱਲਦੇ ਹਾਂ ਭਾਗਥਲਾ। ਇਹਦੇ ਨਾਲ ਇੱਕ ਪਿੰਡ ਖਵਾਜਾ ਖੜਕਾ, ਉਹ ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਹੈ ਤੇ ਆਪਾਂ ਜਾਣਾ ਫ਼ਰੀਦਕੋਟ ਦੇ ਪਿੰਡਾਂ 'ਚ। ਅੱਗੇ ਸੜਕ ਆ ਗਈ ਸਾਫ਼ ਤੇ ਹੁਣ ਨੱਪਦੇ ਹਾਂ ਕਿੱਲੀ। ਪਿੰਡ ਪਹਿਲੂ ਵਾਲੇ ਦੀ ਫਿਰਨੀ। ਪਹਿਲੂ ਵਾਲੇ ਤੋਂ ਅੱਗੇ ਹੈਗਾ ਪਿੰਡ ਭਾਗਥਲਾ, ਭਾਗਥਲਾ ਚੱਲਦੇ ਹਾਂ। ਪਹਿਲੂ ਵਾਲੇ ਤੋਂ ਭਾਗਥਲੇ ਨੂੰ ਜਾਂਦੇ ਰਾਹ ਤੇ ਸੂਰਜ ਦੀ ਟਿੱਕੀ, ਹਰਿਆਵਲ ਤੇ ਇਦਾਂ ਦੀਆਂ ਗੱਲਾਂ ਬਾਤਾਂ। ਸਾਹਮਣੇ ਭਾਗਥਲਾ ਪਿੰਡ ਦਿਸਣ ਲੱਗ ਪਿਆ, ਪਹੁੰਚਦੇ ਹਾਂ। ਆਪਣੀ ਸਕਰੀਨ ਤੇ ਪਿੰਡ ਭਾਗਥਲਾ ਖੁਰਦ। ਭਾਗਥਲੇ ਖੁਰਦ ਚ ਵੜ ਕੇ, ਛੋਟਾ ਭਾਗਥਲਾ ਜਿਹਨੂੰ ਕਹਿ ਦਿੰਦੇ ਆ। ਭਾਗਥਲਾ ਖੁਰਦ ਤੇ ਭਾਗਥਲਾ ਕਲਾਂ ਦੋ ਨਾਲ ਨਾਲ ਪਿੰਡ ਹੈ ਮੈਨੂੰ ਲੱਗਦਾ। ਆਹ ਸੜਕ ਜਾਂਦੀ ਹੈ ਪਿੱਛੇ ਆਪਣੇ ਕਲਾਸ, ਕਲਾਸ ਪਿੰਡ ਫਿਰੋਜ਼ਪੁਰ ਦਾ, ਮੁੱਦਗੀ ਏਰੀਆ ਦਾ ਪਿੰਡ ਆ ਉਹ। ਮਤਲਬ ਇਹ ਵੀ ਇਸ ਪਾਸੇ ਫ਼ਰੀਦਕੋਟ ਜ਼ਿਲ੍ਹੇ ਦਾ ਲਾਸਟ ਪਿੰਡ ਸੀਗਾ। ਤੇ ਹੁਣ ਚੱਲਦੇ ਹਾਂ ਭਾਗਥਲਾ ਕਲਾਂ।
ਇਹ ਭਾਗਥਲਾ ਖੁਰਦ ਦਾ ਨਜ਼ਾਰਾ। ਅੱਗੇ ਸੜਕ ਵੀ ਹੁਣ ਆਪਾਂ ਨੂੰ ਵੱਡੀ ਮਿਲ ਗਈ ਹੈ, ਪ੍ਰਧਾਨ ਮੰਤਰੀ ਪੇਂਡੂ ਸੜਕ ਯੋਜਨਾ ਵਾਲੀ। ਇੱਧਰ ਵੀ ਮੰਡੀ, ਇੱਧਰ ਵੀ ਮੰਡੀ, ਦੋਨੋਂ ਪਾਸੇ ਸੜਕ ਤੇ ਫੜ ਬਣਿਆ ਵਾ। ਦੋਵੇਂ ਪਿੰਡ ਨਾਲ ਨਾਲ ਹੀ ਆ, ਭਾਗਥਲਾ ਕਲਾਂ ਤੇ ਭਾਗਥਲਾ ਖੁਰਦ। ਇਹ ਪਿੰਡ ਭਾਗਥਲਾ ਕਲਾਂ ਦੀ ਫਿਰਨੀ ਹੈ। ਇਦਾਂ ਦੀਆਂ ਗੱਲਾਂ ਬਾਤਾਂ। ਜ਼ਿੰਦਗੀ ਦਾ ਸਾਜ਼ ਆਪੇ ਛਿੜੇਗਾ, ਇਹਦੇ ਨਾਲ ਸੁਰਤਾਂ ਮਿਲਾਓ, ਜਿੰਨਾ ਚਿਰ ਚੱਲਦਾ ਚਲਾਓ ਪਿਆਰਿਓ, ਜਿੰਨਾ ਚਿਰ ਚੱਲਦਾ ਚਲਾਓ। ਇਹ ਸਾਡੇ ਪੰਜਾਬ ਦੇ ਰੰਗ, ਹਰਿਆਵਲ, ਟਿੱਬੇ, ਪੰਛੀ ਤੇ ਅਦਭੁਤ ਨਜ਼ਾਰਾ। ਪੱਖੀ ਕਲਾਂ। ਪਿੰਡ ਭਾਗਥਲੇ ਤੋਂ ਪਿੰਡ ਪੱਖੀ ਕਲਾਂ 'ਚ ਵੜਤੇ ਆ, ਇਦਾਂ ਦਾ ਨਜ਼ਾਰਾ। ਆਪਣੇ ਸੱਜੇ ਹੱਥ ਗ੍ਰਿਡ ਹੈ। ਇੱਥੇ ਆਪਣੇ ਵੱਡੇ ਬਾਈ ਨੇ ਸੇਵਾਵਾਂ ਦਿੱਤੀਆਂ, ਇੱਥੇ ਡਿਊਟੀ ਰਹੀ ਸੀਗੀ ਵੱਡੇ ਬਾਈ ਦੀ। ਸਾਹਮਣੇ ਗੁਰੂ ਘਰ ਤੇ ਅੱਗੇ ਸਕੂਲ ਵੈਨ।
ਮੈਂ ਘਰੇ ਨਹੀਂ ਜਾਣਾਗਾ।
ਪਿੰਡ ਪੱਖੀ ਕਲਾਂ 'ਚ ਗੁਰੂ ਘਰ ਦੇ ਅੱਗੇ
ਨਹੀਂ ਆਹੋ ਫਲਾਣੇ ਵਾਸਤੇ ਲੈਣ ਜਾਊਂਗਾ, ਅਗਲੇ ਲੰਗਰ ਲੱਗਾ, ਅਗਲੇ ਨੂੰ ਦੱਸ ਦਿਓ ਉੱਥੇ ਜਾਓ।
ਲੰਗਰ ਲਾਇਆ ਹੋਇਆ ਮਿੱਠੇ ਚੌਲਾਂ ਦਾ।
ਆਪੇ ਫੜਾ ਦਾਂਗੇ ਵਿੱਚੋਂ, ਮੈਂ ਕਿਹੜਾ ਪੂਰੇ ਖਾਣੇ।
ਆਪਾਂ ਵੀ ਚੌਲ ਛਕ ਲਏ ਆ ਤੇ ਹੁਣ ਵੱਧਦੇ ਆ ਅੱਗੇ ਨੂੰ।
ਆ ਜੇ ਮੀਂਹ ਭਰਾਵਾ, ਲੋਕੀ ਵਿਹਲੇ ਹੋਏ।
ਇਹ ਪਿੰਡ ਪੱਖੀ ਕਲਾਂ ਦੀ ਫਿਰਨੀ ਆ। ਪਿੱਛੇ ਆਪਾਂ ਚੌਲਾਂ ਦਾ ਲੰਗਰ ਛਕ ਕੇ ਆਏ ਆ। ਪਹਿਲਾਂ ਆਪਾਂ ਸੜਕ ਮੁੜੇ ਸੀਗੇ ਮੱਲੇ ਵਾਲਾ ਦੇ ਪਹਿਲੂ ਵਾਲੇ ਨੂੰ ਜਾਣ ਵਾਸਤੇ, ਉੱਤੋਂ ਦੀ ਘੁੰਮ ਕੇ ਆ ਗਏ ਆ ਹੁਣ।
ਆਹ ਸੜਕ ਜਾਂਦੀ ਹੈ ਹਰਦਿਆਲੇ ਵਾਲੇ ਨੂੰ। ਹਰਦਿਆਲੇ ਵਾਲਾ ਵੀ ਕਿਸੇ ਦਿਨ ਜਾਵਾਂਗੇ। ਹਰਦਿਆਲਾ ਵਾਲਾ, ਗੋਲੇ ਵਾਲਾ, ਡੱਲੇ ਵਾਲਾ, ਇਧਰ ਫਿਰੋਜ਼ਪੁਰ ਜ਼ਿਲ੍ਹੇ ਨਾਲ ਲੱਗਦੇ ਪਿੰਡ ਆ। ਆ ਸੱਜੇ ਆਪਣੇ ਸੜਕ ਸਿੱਧੀ ਚੜ੍ਹਦੀ ਆ ਫਰੀਦਕੋਟ ਫਿਰੋਜ਼ਪੁਰ ਰੋਡ ਤੇ, ਤੇ ਆਪਾਂ ਜਾਵਾਂਗੇ ਸਿੱਧਾ ਫਰੀਦਕੋਟ। ਬਾਬਾ ਫਰੀਦ ਪਬਲਿਕ ਸਕੂਲ ਦਾ ਸਟੂਡੈਂਟ। ਸਾਹਮਣੇ ਸ- ਪਿੰਡ ਦਾ ਸੀਨੀਅਰ ਸੈਕੰਡਰੀ ਸਕੂਲ। ਇਦਾਂ ਦਾ ਨਜ਼ਾਰਾ ਪਿੰਡ ਪੱਖੀ ਕਲਾਂ ਤੋਂ ਨਿਕਲਦੇ ਆ, ਇਦਾਂ ਦਾ ਨਜ਼ਾਰਾ।